ਖੂਬਸੂਰਤ ਹਿਮਾਲਿਆ ਦੀ ਗੋਦ ਵਰੀਨਾਗ ਚਸ਼ਮੇ ਚੋਂ ਨਿਕਲ ਕੇ ਸ਼੍ਰੀਨਗਰ ਤੇ ਸੁੰਦਰਪੁਲਰ ਝੀਲ ਨੂੰ ਛੋਹੰਦਾ ਹੋਇਆ ਪਾਕਿਸਤਾਨ ਵਿੱਚ ਜਾਂਦਾ ਹੈ ਇਹ ਦਰਿਆ। ਹਾਂਜੀ, ਗੱਲ ਕਰ ਰਹੇ ਹਾਂ ਜੇਹਲਮ ਦੀ। ਜੇਹਲਮ ਨੂੰ ਪੁਰਾਤਨ ਸਮੇਂ ਦੇ ਵਿੱਚ ਵਿਤਸਤਾ ਨਾਮ ਤੋਂ ਜਾਣਿਆ ਜਾਂਦਾ ਸੀ। ਇਸ ਦਾ ਜ਼ਿਕਰ ਮਹਾਭਾਰਤ ਅਤੇ ਰਿਗਵੇਦ ਵਿੱਚ ਵੀ ਮਿਲਦਾ ਹੈ। ਅਲੈਗਜ਼ੈਂਡਰ ਤੇ ਪੋਰਸ ਦੀ ਲੜਾਈ ਵੀ ਜੇਹਲਮ ਦਰਿਆ ਦੇ ਕੰਢੇ ਤੇ ਹੋਈ ਸੀ। ਇਹ ਦਰਿਆ ਪੰਜ ਦਰਿਆਵਾਂ ਵਿੱਚੋਂ ਇੱਕ ਹੈ ਜਿਸ ਦੇ ਉੱਤੇ ਪੰਜਾਬ ਦਾ ਨਾਮ ਬਣਿਆ। 1960 ਸਿੰਧੂ ਜਲ ਸੰਧੀ ਅਨੁਸਾਰ ਇਸ ਦਾ ਜ਼ਿਆਦਾਤਰ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ। ਭਾਰਤ ਇੱਥੇ ਕੇਵਲ ਛੋਟੇ-ਮੋਟੇ ਸਿੰਚਾਈ ਅਤੇ ਬਿਜਲੀ ਦੇ ਪ੍ਰੋਜੈਕਟ ਹੀ ਲਗਾ ਸਕਦਾ ਹੈ। ਸ਼੍ਰੀਨਗਰ ਦਰਿਆ ਕੰਢੇ ਜਦੋਂ ਸੂਰਜ ਡੁੱਬਦਾ ਹੈ ਤਾਂ ਜੇਹਲਮ ਸੋਨੇ ਵਾਂਗ ਚਮਕਦਾ ਹੈ। ਕੁਦਰਤ ਵੀ ਇਸ ਨੂੰ ਪਿਆਰ ਕਰਦੀ ਹੈ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅਗਲੀ ਵੀਡੀਓ ਤੁਸੀਂ ਕਿਸ ਟੌਪਿਕ ਤੇ ਦੇਖਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।